ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਖਨੌਰੀ ਸਰਹੱਦ ਤੇ ਚੱਲ ਰਿਹਾ ਮਰਨ ਵਰਤ ਅੱਜ ਇਕੱਤੀਵੇਂ ਦਿਨ ਵਿੱਚ ਦਾਖਲ ਹੋ ਗਿਆ ਹੈ। ਉਹਨਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ ਤੇ ਹੁਣ ਉਹ ਗੱਲ ਕਰਨ ਦੇ ਵੀ ਯੋਗ ਨਹੀਂ ਨੇ। ਉਹਨਾਂ ਨੂੰ ਬੋਲਣ ਦੇ ਵਿੱਚ ਵੀ ਤਕਲੀਫ ਮਹਿਸੂਸ ਹੋ ਰਹੀ ਹੈ। ਉਹ ਇਸ਼ਾਰਿਆਂ ਰਾਹੀਂ ਹੀ ਗੱਲ ਕਰ ਰਹੇ ਨੇ। ਇਸ ਤਹਿਤ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਉੱਥੇ ਹੀ ਡੱਲੇਵਾਲ ਦੀ ਸਿਹਤ ਤੇ ਚਿੰਤਾ ਜ਼ਾਹਰ ਕਰਦਿਆਂ ਵੱਖ-ਵੱਖ ਸਿਆਸੀ ਆਗੂ ਖਨੌਰੀ ਬਾਰਡਰ ਪਹੁੰਚਿਆ, ਜਿਸ ਵਿੱਚ ਕੁਲਤਾਰ ਸਿੰਘ ਸੰਧਵਾਂ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਅਤੇ MLA ਨਰਿੰਦਰ ਕੌਰ ਭਰਾਜ ਅਤੇ MLA ਗੁਰਲਾਲ ਘਨੌਰ ਸਾਥੀਆਂ ਸਮੇਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲਣ ਲਈ ਖਨੌਰੀ ਬਾਰਡਰ ਉੱਪਰ ਪਹੁੰਚੇ। ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਖਨੌਰੀ ਬਾਰਡਰ ਤੋਂ ਕਿਸਾਨ ਆਗੂਆਂ ਨੇ ਅਪੀਲ ਕੀਤੀ ਹੈ ਕਿ ਕੁਝ ਸੋਸ਼ਲ ਮੀਡੀਆ ਤੇ ਖਬਰਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਡੱਲੇਵਾਲ ਦੁਨੀਆ ਵਿੱਚ ਨਹੀਂ ਰਹੇ। ਇਸ ਨੂੰ ਲੈ ਕੇ ਕਿਸਾਨ ਆਗੂਆਂ ਨੇ ਨਿੰਦਾ ਕੀਤੀ ਹੈ ਅਤੇ ਕਿਹਾ ਕਿ ਅਜਿਹੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਡੱਲੇਵਾਲ ਦੀ ਸਿਹਤ ਨਾਜ਼ੁਕ ਜ਼ਰੂਰ ਹੈ, ਪਰ ਅਜਿਹਾ ਕੁਝ ਨਹੀਂ ਹੋਇਆ ਜੋ ਸੋਸ਼ਲ ਮੀਡੀਆ ਰਾਹੀਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਮਰਨ ਵਰਤ ਦੇ ਇਕੱਤੀਵੇਂ ਦਿਨ ਦੁਪਹਿਰ ਤੱਕ ਦੇ ਸਮੇਂ ਵਿੱਚ ਡੱਲੇਵਾਲ ਚੜ੍ਹਦੀ ਕਲਾ ਵਿੱਚ ਨੇ। ਉਹਨਾਂ ਦੀ ਇਸ ਮਿਹਨਤ ਨੂੰ ਸਹਿਯੋਗ ਦੇਣ ਲਈ ਉਹਨਾਂ ਲੋਕਾਂ ਨੂੰ ਖਨੌਰੀ ਬਾਰਡਰ ਪਹੁੰਚਣ ਦੀ ਅਪੀਲ ਕੀਤੀ ਹੈ।
ਪ੍ਰਧਾਨ ਜੀ ਆਏ ਸੀ, ਸਾਰੀ ਕੈਬਨਿਟ ਸੀ।
ਉਹਨਾਂ ਨੇ ਇੱਕ ਕੀਤੀ ਸੀ ਗੱਲ, ਮੈਂ ਉਹ ਜਿਹੜੀ ਬਾਹਰ ਗੱਲ ਕੀਤੀ ਸੀ।
ਹੂੰ।
ਇਹਨਾਂ ਦੀ ਇੱਛਾ ਹੈ ਵੀ ਜਿਹੜੇ ਪੂਰੇ ਬੀਜੇਪੀ ਨੂੰ ਛੱਡ ਕੇ ਭਾਰਤ ਦੇ ਜਿਹੜੇ ਮੁੱਖ ਮੰਤਰੀ ਆ ਸਟੇਟਾਂ ਨੇ
ਜੀ।
ਇਸ ਐਮਐਸਪੀ ਹੁਣ ਤੱਕ ਕਮੇਟੀ ਬਣ ਚੁੱਕੀ ਹੈ, ਉਹਨੇ ਸਿਫਾਰਸ਼ ਦੇਤੀ ਹੈ।
ਹੂੰ। ਪ੍ਰਧਾਨ ਜੀ ਆਏ ਸੀ, ਸਾਰੀ ਕੈਬਨਿਟ ਸੀ।
ਉਹਨਾਂ ਨੇ ਇੱਕ ਕੀਤੀ ਸੀ ਗੱਲ, ਮੈਂ ਉਹ ਜਿਹੜੀ ਬਾਹਰ ਗੱਲ ਕੀਤੀ ਸੀ।
ਹੂੰ।
ਇਹਨਾਂ ਦੀ ਇੱਛਾ ਹੈ ਵੀ ਜਿਹੜੇ ਪੂਰੇ ਬੀਜੇਪੀ ਨੂੰ ਛੱਡ ਕੇ ਭਾਰਤ ਦੇ ਜਿਹੜੇ ਮੁੱਖ ਮੰਤਰੀ ਆ ਸਟੇਟਾਂ ਨੇ
ਜੀ।
ਇਸ ਐਮਐਸਪੀ ਹੁਣ ਤੱਕ ਕਮੇਟੀ ਬਣ ਚੁੱਕੀ ਹੈ, ਉਹਨੇ ਸਿਫਾਰਸ਼ ਦੇਤੀ ਹੈ।
ਹੂੰ।